ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜ਼ਿੰਦਗੀ ਵਿੱਚ ਦੁੱਖਾਂ ਦੇ 3 ਕਾਰਨ, ਵੱਡੇ ਜਿਹੜੇ 3 ਕਾਰਨ ਨੇ ਉਹ ਕਿਹੜੇ ਨੇ। ਕਿਉਂਕਿ ਵੈਸੇ ਤਾਂ ਦੁੱਖਾਂ ਦੇ ਬਹੁਤੇ ਕਾਰਨ ਤਾਂ ਆਪਾਂ ਆਪ ਹੀ ਬਣਾਏ ਹੋਏ ਨੇ, ਪਰ ਜਿਹੜੇ 3 ਮੇਨ ਕਾਰਨ ਨੇ ਉਹ ਤੁਹਾਡੇ ਲਈ ਲੈ ਕੇ ਆਏ ਆ। ਤੇ ਇਸ ਵੀਡੀਓ ਦੇ ਵਿੱਚ ਹੀ ਆਪਾਂ ਬਾਅਦ ਵਿੱਚ ਹੱਲ ਦੱਸਣ ਦੀ ਵੀ ਕੋਸ਼ਿਸ਼ ਕਰਨੀ ਆ। ਜਿਹੜੇ ਆਪਾਂ ਦੁੱਖ ਦੱਸਾਂਗੇ, ਉਹਨਾਂ ਦੇ ਨਾਲ ਦੇ ਨਾਲ ਹੀ ਆਪਾਂ ਬਾਅਦ ਚ ਹੱਲ ਵੀ ਜ਼ਰੂਰ ਦੱਸਾਂਗੇ, ਕਿਉਂਕਿ ਜਿਹੜੇ ਹੱਲ ਹੁੰਦੇ ਇਹ ਵੀ ਆਪਣੇ ਕੋਲ ਹੀ ਹੁੰਦੇ ਆ, ਆਪਣੇ ਵਿੱਚ ਹੀ ਹੁੰਦੇ ਆ ਹੱਲ ਵੀ ਇਹਨਾਂ ਦੇ। ਆਪਾਂ ਐਵੇਂ ਦੂਜਿਆਂ ਦੀ ਹੈਲਪ ਮੰਗੀ ਜਾਂਦੇ ਰਹਿੰਦੇ ਆ, ਐਵੇਂ ਆਪਾਂ ਦੂਜਿਆਂ ਤੇ ਉਮੀਦਾਂ ਲਾ ਕੇ ਬੈਠੇ ਰਹਿੰਦੇ ਆ ਕਿ ਸਾਡਾ ਕੋਈ ਹੱਲ ਕਰੇਗਾ। ਹੱਲ ਆਪਣਾ ਆਪਣੇ ਕੋਲ ਹੀ ਹੁੰਦਾ, ਬਸ ਆਪਾਂ ਨੂੰ ਆਪਣਾ ਨਜ਼ਰੀਆ ਬਦਲਣ ਦੀ ਲੋੜ ਹੁੰਦੀ ਆ। ਸੋ ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਵੀਡੀਓ। ਪਰ ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਪਹਿਲਾ ਪੁਆਇੰਟ ਹੈ ਜੀ ਗਰੀਬੀ। ਗਰੀਬੀ ਵੀ ਬਹੁਤ ਸਾਰੇ ਲੋਕਾਂ ਦੇ ਦੁੱਖਾਂ ਦਾ ਕਾਰਨ ਬਣੀ ਹੋਈ ਆ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਲੋਕ ਇੱਕੋ ਜਿਹੇ ਹੁੰਦੇ ਨੇ, ਬਹੁਤ ਜ਼ਿਆਦਾ ਲੋਕ ਇਹੋ ਜਿਹੇ ਵੀ ਨੇ ਜਿਹੜੇ ਗਰੀਬੀ ਵਿੱਚ ਵੀ ਆਪਣੀ ਜ਼ਿੰਦਗੀ ਦਾ ਆਨੰਦ ਮਾਣਦੇ ਨੇ, ਜ਼ਿੰਦਗੀ 'ਚ ਖੁਸ਼ ਰਹਿੰਦੇ ਨੇ, ਕਿਉਂਕਿ ਉਹਨਾਂ ਲੋਕਾਂ ਨੇ ਆਪਣੀਆਂ ਇੱਛਾਵਾਂ ਨੂੰ ਬਹੁਤ ਜ਼ਿਆਦਾ ਸੀਮਿਤ ਰੱਖਿਆ ਹੁੰਦਾ ਵਾ। ਪਰ ਫਿਰ ਵੀ ਕਿਤੇ ਨਾ ਕਿਤੇ ਬੰਦਾ ਜਦੋਂ ਫਾਈਨੈਂਸ਼ੀਅਲ ਤੌਰ ਤੇ ਵੀਕ ਹੁੰਦਾ ਤਾਂ ਉਸ ਨੂੰ ਇਹ ਗਰੀਬੀ ਵਾਲੀ ਚਿੰਤਾ ਜ਼ਰੂਰ ਸਤਾਉਂਦੀ ਆ। ਚਿੰਤਾ ਰਹਿੰਦੀ ਆ ਕਿ ਮੈਂ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰਨਾ, ਮਹਿੰਗਾਈ ਬਹੁਤ ਵਧੀ ਜਾਂਦੀ ਆ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਵਾ, ਹੋਰ ਵੀ ਨਿੱਕੇ ਮੋਟੇ ਘਰਾਂ ਦੇ ਬਹੁਤ ਖਰਚੇ ਹੁੰਦੇ ਨੇ, ਜਿਹਦੇ ਕਾਰਨ ਕਈ ਲੋਕ ਬਹੁਤ ਹੀ ਟੈਨਸ਼ਨ ਲਈ ਰੱਖਦੇ ਨੇ ਤੇ ਜਿਹੜੀ ਕਿ ਟੈਨਸ਼ਨ ਉਹਨਾਂ ਨੂੰ ਜ਼ਿੰਦਗੀ ਵਿੱਚ ਜਿਉਣ ਨਹੀਂ ਦਿੰਦੀ ਤੇ ਉਹਨਾਂ ਦੀ ਸਾਰੀ ਉਮਰ ਹੀ ਇਹਨਾਂ ਸਮੱਸਿਆਵਾਂ ਦੇ ਵਿੱਚ ਨਿਕਲ ਜਾਂਦੀ ਆ। ਦੂਜਾ ਕਾਰਨ ਆ ਜੀ ਯਾਦਾਂ, ਕਿ ਸਾਨੂੰ ਯਾਦਾਂ ਨਹੀਂ ਜਿਉਣ ਦਿੰਦੀਆਂ, ਸਾਨੂੰ ਸਾਡਾ ਪਾਸਟ ਨਹੀਂ ਜਿਉਣ ਦਿੰਦਾ। ਕਿਸੇ ਦਾ ਪਾਸਟ ਚੰਗਾ ਭਾਵੇਂ ਕਿਸੇ ਦਾ ਪਾਸਟ ਮਾੜਾ, ਜੇ ਕਿਸੇ ਦਾ ਪਾਸਟ ਚੰਗਾ ਸੀ ਤਾਂ ਆਪਾਂ ਕਹਿੰਦੇ ਆ ਕਿ ਵਾਹ ਯਾਰ ਕਿਆ ਬਾਤਾਂ, ਉਹ ਦਿਨ ਬਹੁਤ ਸੋਹਣੇ ਸੀ, ਉਹ ਦਿਨ ਵਾਪਸ ਨਹੀਂ ਆਉਣੇ। ਵਾਪਸ ਤਾਂ ਜਿਹੜੇ ਦਿਨ ਚੱਲਦੇ ਇਹ ਵੀ ਨਹੀਂ ਆਉਣੇ, ਇਹ ਵੀ ਤੁਹਾਡਾ ਪਾਸਟ ਬਣ ਜਾਣਾ ਇੱਕ ਦਿਨ। ਆਪਾਂ ਅੱਜ ਨੂੰ ਲੈ ਕੇ ਸੈਟੀਸਫਾਈ ਨਹੀਂ ਤੇ ਪਾਸਟ ਦੇ ਗੋਲਡਨ ਸਮੇਂ ਨੂੰ ਲੈ ਕੇ ਆਪਾਂ ਟੈਨਸ਼ਨ ਦੇ ਵਿੱਚ ਰਹਿੰਦੇ ਆ। ਤੇ ਜੇ ਕਿਸੇ ਦਾ ਹੁਣ ਮਾੜਾ ਪਾਸਟ ਸੀ, ਮਾੜਾ ਸਮਾਂ ਸੀ, ਉਹ ਤਾਂ ਵੈਸੇ ਹੀ ਨਹੀਂ ਉਹਨਾਂ ਹਾਦਸਿਆਂ ਦੇ ਵਿੱਚੋਂ ਨਿਕਲ ਪਾਉਂਦਾ। ਉਹ ਆਪਣੇ ਪੁਰਾਣੇ ਹਾਦਸਿਆਂ ਨੂੰ ਲੈ ਕੇ ਆਪਣੇ ਅੱਜ ਦੇ ਸਮੇਂ ਨੂੰ ਬਰਬਾਦ ਕਰ ਲੈਂਦੇ ਨੇ ਤੇ ਇਹ ਗੱਲ ਕਹਿੰਦੇ ਰਹਿੰਦੇ ਨੇ ਕਿ ਜ਼ਿੰਦਗੀ ਵਿੱਚ ਪਰਮਾਤਮਾ ਨੇ ਮਾੜਾ ਮੇਰਾ ਹੀ ਕੀਤਾ। ਜਿਨ੍ਹਾਂ ਨਾਲ ਮਾੜਾ ਹੋਇਆ ਹੁੰਦਾ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਪਰਮਾਤਮਾ ਨੇ ਖਾਨੀ ਇਕੱਲਾ ਮੇਰਾ ਹੀ ਮਾੜਾ ਕੀਤਾ, ਬਾਕੀ ਸਾਰੇ ਤਾਂ ਬਹੁਤ ਖੁਸ਼ ਰਹਿੰਦੇ। ਸੋ ਇਹ ਵੀ ਇੱਕ ਭੁਲੇਖਾ ਹੀ ਰਹਿੰਦਾ। ਸੋ ਇਸ ਕਰਕੇ ਜਿਹੜੀਆਂ ਯਾਦਾਂ ਨੇ ਇਹ ਵੀ ਦੁੱਖਾਂ ਦਾ ਕਾਰਨ ਬਣੀਆਂ ਹੋਈਆਂ ਨੇ। ਤੀਜਾ ਪੁਆਇੰਟ ਹੈ ਜੀ ਧੋਖਾ। ਜਦੋਂ ਤੁਹਾਡੇ ਨਾਲ ਕੋਈ ਧੋਖਾ ਕਰ ਜਾਂਦਾ ਤਾਂ ਆਪਾਂ ਫਿਰ ਬਹੁਤ ਦੁਖੀ ਹੁੰਨੇ ਆ। ਆਪਾਂ ਕਹਿ ਦਿੰਨੇ ਆ ਕਿ ਯਾਰ ਅਸੀਂ ਫਲਾਨੇ ਬੰਦੇ ਦਾ ਬੜਾ ਕੀਤਾ ਪਰ ਉਹਨੇ ਸਾਡੀ ਕਦਰ ਨਹੀਂ ਪਾਈ। ਆਪਾਂ ਕਿਸੇ ਦਾ ਬਹੁਤ ਤਿਉ ਕੀਤਾ, ਉਸ ਤੇ ਬਹੁਤ ਇਤਬਾਰ ਕੀਤਾ ਤੇ ਉਸ ਨਾਲ ਬਹੁਤ ਜ਼ਿਆਦਾ ਸਮਾਂ ਵੀ ਬਿਤਾਇਆ ਤੇ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ ਉਸ ਇਨਸਾਨ ਦਾ ਤਾਂ ਚਿਹਰਾ ਹੀ ਕੁਝ ਹੋਰ ਸੀ, ਉਸ ਦੀ ਤਾਂ ਸਾਡੇ ਪ੍ਰਤੀ ਸੋਚ ਹੀ ਕੁਝ ਹੋਰ ਸੀ। ਜੋ ਅਸੀਂ ਉਸ ਬਾਰੇ ਸੋਚ ਰਹੇ ਸੀ ਉਹ ਤਾਂ ਉਦਾਂ ਦਾ ਬਿਲਕੁਲ ਹੀ ਬੰਦਾ ਨਹੀਂ ਸੀ। ਉਹ ਸਾਡੇ ਨਾਲ ਤਾਂ ਸਿਰਫ ਇੱਕ ਮਤਲਬ ਪੂਰਾ ਕਰ ਰਿਹਾ ਸੀ, ਉੱਤੋਂ ਉੱਤੋਂ ਰਿਸ਼ਤਾ ਨਿਭਾ ਰਿਹਾ ਸੀ। ਉਦੋਂ ਫਿਰ ਆਪਾਂ ਹੁੰਨੇ ਆ ਦੁਖੀ। ਸੋ ਇਹ ਤੀਜਾ ਕਾਰਨ ਸੀ ਜਿਹੜਾ ਕਿ ਆਪਣੇ ਦੁੱਖਾਂ ਦਾ ਕਾਫੀ ਵੱਡਾ ਕਾਰਨ ਬਣਿਆ ਹੋਇਆ। ਹੁਣ ਤਾਂ ਲੋਕ ਅਕਸਰ ਹੀ ਇਹ ਕਹਿ ਦਿੰਦੇ ਨੇ ਕਿ ਧੋਖਾ ਤਾਂ ਜੀ ਹੁਣ ਆਮ ਹੀ ਹੋ ਗਿਆ। ਸੋ ਦੋਸਤੋ, ਇਹ ਸੀ ਦੁੱਖਾਂ ਦੇ 3 ਕਾਰਨ। ਪਹਿਲਾ ਆਪਾਂ ਗੱਲ ਕਰੀ ਸੀ ਗਰੀਬੀ, ਦੂਜਾ ਆਪਾਂ ਗੱਲ ਕਰੀ ਸੀ ਯਾਦਾਂ ਤੇ ਤੀਜਾ ਧੋਖਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਦੇ ਹੱਲ ਕੀ ਨੇ। ਇਹਨਾਂ ਦੇ ਹੱਲ ਵੀ ਆਪਾਂ ਨਾਲ ਹੀ ਦੱਸ ਦਿੰਦੇ ਹਾਂ ਥੋੜੇ ਟਾਈਮ ਦੇ ਵਿੱਚ ਵਿੱਚ ਹੀ। ਪਹਿਲਾ ਪੁਆਇੰਟ ਹੈ ਜੀ ਗਰੀਬੀ। ਗਰੀਬੀ ਨੂੰ ਆਪਾਂ ਕਿਵੇਂ ਦੂਰ ਕਰਨਾ? ਪਰਮਾਤਮਾ ਦੀ ਜੇ ਮਿਹਰ ਹੋਵੇ, ਪਰਮਾਤਮਾ ਦੀ ਜੇ ਕਿਰਪਾ ਹੋਵੇ, ਤਾਂ ਇਹ ਬੰਦੇ ਦੇ ਦਿਮਾਗ ਦੀ ਖੇਡ ਹੁੰਦੀ ਹੈ। ਪਰਮਾਤਮਾ ਨੇ ਬੰਦੇ ਨੂੰ ਹੱਥ ਪੈਰ ਦਿੱਤੇ ਆ, ਦਿਮਾਗ ਦਿੱਤਾ ਤੇ ਬੰਦਾ ਮਿਹਨਤ ਕਰਕੇ ਗਰੀਬੀ ਨੂੰ ਦੂਰ ਕਰ ਸਕਦਾ। ਬਹੁਤ ਸਾਰੀਆਂ ਉਦਾਹਰਨਾਂ ਪਈਆਂ ਨੇ ਇਦਾਂ ਦੀਆਂ, ਜਿਹੜੇ ਕਿ ਲੋਕ ਜ਼ੀਰੋ ਤੋਂ ਹੀਰੋ ਬਣੇ ਨੇ ਮਿਹਨਤ ਕਰਕੇ, ਜਿਨ੍ਹਾਂ ਨੇ ਕੋਈ ਸਪੋਰਟ ਨਹੀਂ ਲਈ ਜ਼ਿੰਦਗੀ ਵਿੱਚ, ਜਿਨ੍ਹਾਂ ਦੀ ਕਿਸੇ ਨੇ ਮਦਦ ਨਹੀਂ ਕੀਤੀ। ਇਹੋ ਜਿਹੇ ਲੋਕਾਂ ਦੀਆਂ ਜਿਹੜੀਆਂ ਉਦਾਹਰਨਾਂ ਲੈ ਕੇ ਤੁਸੀਂ ਮੋਟੀਵੇਟ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਦੇਖੋ, ਜੇ ਇਨਸਾਨ ਸੱਚੀ ਨੀਤ ਦੇ ਨਾਲ ਮਿਹਨਤ ਕਰੇਗਾ ਤਾਂ ਜ਼ਿੰਦਗੀ ਵਿੱਚ ਜ਼ਰੂਰ ਕਾਮਯਾਬ ਹੋਵੇਗਾ। ਹੁਣ ਇੱਥੇ ਇੱਕ ਛੋਟੀ ਜਿਹੀ ਹੋਰ ਐਡ ਕਰਨ ਲੱਗਿਆ ਗੱਲ ਮੈਂ ਕਿ ਮਿਹਨਤ ਕੀ ਹੁੰਦੀ ਆ। ਆਪਾਂ ਸਾਰਿਆਂ ਨੇ ਰੱਟਾ ਲਾਇਆ ਕਿ ਜੀ ਅਸੀਂ ਤਾਂ ਬੜੀ ਮਿਹਨਤ ਕਰਦੇ ਹਾਂ। ਹੁਣ ਮਿਹਨਤ ਤੁਹਾਨੂੰ ਦੱਸ ਦਈਏ, ਮੇਰੀ ਆਪਣੀ ਸੋਚਣੀ ਆ ਕਿ ਮਿਹਨਤ ਕੀ ਹੁੰਦੀ ਆ। ਜਿਹੜਾ ਆਪਾਂ ਕੋਈ ਕੰਮ ਕਰਦੇ ਆ ਸਵੇਰੇ 9 ਵਜੇ ਤੋਂ ਲੈ ਕੇ ਮੰਨ ਲਓ ਸ਼ਾਮ 5-6 ਵਜੇ ਤੱਕ, ਚਾਹੇ ਭਾਵੇਂ ਕੋਈ ਆਪਣਾ ਆਪ ਦਾ ਪਰਸਨਲ ਕੰਮ ਹੋਵੇ ਜਾਂ ਆਪਾਂ ਕਿਤੇ ਕੋਈ ਜੌਬ ਕਰਦੇ ਆ, ਉਹਨੂੰ ਆਪਾਂ ਮਿਹਨਤ ਨਹੀਂ ਕਹਿ ਸਕਦੇ। ਉਹ ਤਾਂ ਆਪਣਾ ਕੰਮ ਆ, ਉਹ ਤਾਂ ਆਪਾਂ ਕਰਨਾ ਹੀ ਕਰਨਾ। ਮਿਹਨਤ ਉਹ ਹੁੰਦੀ ਆ ਕਿ ਤੁਸੀਂ ਸਵੇਰੇ 9 ਤੋਂ ਪਹਿਲਾਂ ਕੀ ਕੀਤਾ ਤੇ ਸ਼ਾਮ 5-6 ਵਜੇ ਤੋਂ ਬਾਅਦ ਕੀ ਕਰ ਰਹੇ ਹੋ, ਜਿਹੜਾ ਕਿ ਤੁਸੀਂ ਆਪਣੇ, ਆਪਾਂ ਪੰਜਾਬੀ ਭਾਸ਼ਾ ਦੇਸੀ ਚ ਕਹਿ ਦਿੰਦੇ ਓਵਰ ਟਾਈਮ ਕਹਿ ਲਓ, ਉਹ ਮਿਹਨਤ ਹੁੰਦੀ ਹੈ ਜਿਹੜੀ ਆਪਾਂ ਆਪਣੇ ਕੰਮ ਤੋਂ ਬਿਨਾਂ ਐਕਸਟਰਾ, ਕਿ ਤੁਸੀਂ ਐਕਸਟਰਾ ਕੀ ਕੀਤਾ, ਉਹਨੂੰ ਆਪਾਂ ਮਿਹਨਤ ਕਹਿੰਦੇ। ਸੋ ਇਦਾਂ ਤੁਸੀਂ ਐਕਸਟਰਾ ਕੰਮ ਕਰਕੇ, ਐਕਸਟਰਾ ਮਿਹਨਤ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਨੂੰ ਦੂਰ ਕਰ ਸਕਦੇ ਹੋ। ਨੰਬਰ 2 ਤੇ ਗੱਲ ਆ ਗਈ ਯਾਦਾਂ ਦੀ। ਜਿਹੜੀਆਂ ਚੰਗੀਆਂ ਯਾਦਾਂ ਨੇ ਉਹਨਾਂ ਤੋਂ ਮੋਟੀਵੇਟ ਲੈਣ ਦੀ ਕੋਸ਼ਿਸ਼ ਕਰੋ ਕਿ ਪਹਿਲਾਂ ਵਾਲਾ ਸਮਾਂ ਬਹੁਤ ਵਧੀਆ ਸੀ ਤੁਹਾਡਾ ਤੇ ਮੈਂ ਅੱਜ ਵਾਲੇ ਸਮੇਂ ਨੂੰ ਉਦੋਂ ਵੀ ਵਧੀਆ ਬਣਾ ਲੂੰਗਾ, ਕਿਉਂਕਿ ਜਿਹੜਾ ਅੱਜ ਸਮਾਂ ਤੁਹਾਡਾ ਚੱਲ ਰਿਹਾ ਇਹ ਵੀ ਤੁਹਾਡਾ ਪਾਸਟ ਬਣਨ ਵਾਲਾ ਕੱਲ੍ਹ ਨੂੰ। ਇਸ ਕਰਕੇ ਉਹਨਾਂ ਤੋਂ ਮੋਟੀਵੇਟ ਲੈਣ ਦੀ ਕੋਸ਼ਿਸ਼ ਕਰੋ ਤੇ ਜੇ ਤੁਹਾਡੀਆਂ ਪਾਸਟ ਜਿਹੜਾ ਸੀ ਤੁਹਾਡਾ ਮਾੜਾ ਸੀ ਤਾਂ ਉਹਨਾਂ ਦੇ ਵਿੱਚ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਉਹਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰੋ ਕਿ ਮੈਂ ਆਹ ਗਲਤੀ ਕੀਤੀ ਹੈ ਤਾਂ ਹੁਣ ਮੈਂ ਇਹ ਗਲਤੀ ਨਹੀਂ ਕਰੂੰਗਾ, ਸੁਧਾਰ ਕਰੋ ਉਹਦੇ ਵਿੱਚ ਤੇ ਉਹ ਤੋਂ ਸਿੱਖਿਆ ਲੈਣ ਦੀ ਕੋਸ਼ਿਸ਼ ਕਰੋ। ਠੀਕ ਆ, ਆਪਣਾ ਜਿਹੜਾ ਮਾੜੇ ਹਾਲਾਤਾਂ ਦੇ ਵਿੱਚੋਂ ਆਪਾਂ ਲੰਘੇ ਆ ਉਹ ਆਪਾਂ ਭੁੱਲ ਨਹੀਂ ਸਕਦੇ, ਪਰ ਉਹਨਾਂ ਨੂੰ ਥੋੜਾ ਧੁੰਦਲਾ ਕਰਨ ਦੀ ਜ਼ਰੂਰ ਕੋਸ਼ਿਸ਼ ਕਰੋ। ਸੋ ਆਪਣਾ ਜਿਹੜਾ ਅੱਜ ਚੱਲ ਰਿਹਾ ਇਹਨੂੰ ਤੁਸੀਂ ਵਧੀਆ ਬਣਾਓ ਤਾਂ ਕਿ ਆਉਣ ਵਾਲਾ ਤੁਹਾਡਾ ਜਿਹੜਾ ਫਿਊਚਰ ਆ ਉਹ ਵੀ ਵਧੀਆ ਬਣ ਸਕੇ। ਸੋ ਆਪਣਾ ਨਜ਼ਰੀਆ ਜ਼ਰੂਰ ਬਦਲੋ। ਹੁਣ ਅੱਗੇ ਗੱਲ ਆ ਗਈ ਧੋਖੇ ਦੀ। ਜਿਹੜਾ ਇਨਸਾਨ ਕਿ ਤੁਹਾਡੇ ਨਾਲ ਜ਼ਿੰਦਗੀ ਵਿੱਚ ਕੋਈ ਧੋਖਾ ਕਰ ਗਿਆ, ਤੁਹਾਨੂੰ ਪਤਾ ਲੱਗ ਗਿਆ ਕਿ ਉਹਨੇ ਤੁਹਾਡੇ ਨਾਲ ਧੋਖਾ ਕੀਤਾ, ਕਿ ਇਹ ਇਨਸਾਨ ਤਾਂ ਸਹੀ ਨਹੀਂ ਸੀ, ਤੁਹਾਨੂੰ ਉਸ ਦੀ ਸਾਰੀ ਸੱਚਾਈ ਪਤਾ ਲੱਗ ਗਈ, ਤੁਸੀਂ ਤਾਂ ਸ਼ੁਕਰ ਮਨਾਓ ਪਰਮਾਤਮਾ ਅੱਗੇ ਕਿ ਤੁਹਾਡਾ ਉਹੋ ਜਿਹੇ ਇਨਸਾਨ ਤੋਂ ਖਹਿੜਾ ਛੁੱਟ ਗਿਆ। ਉਹ ਤੁਹਾਡੀ ਜ਼ਿੰਦਗੀ ਚੋਂ ਚਲਿਆ ਗਿਆ, ਤੁਹਾਡਾ ਖਹਿੜਾ ਛੁੱਟ ਗਿਆ, ਤੁਸੀਂ ਆਜ਼ਾਦ ਹੋ ਗਏ।
ਇਸ ਤਰ੍ਹਾਂ ਇਸ ਚੀਜ਼ ਨੂੰ, ਇਸ ਗੱਲ ਨੂੰ ਪੋਜ਼ਿਟਿਵ ਤਰੀਕੇ ਨਾਲ ਲਓ। ਤੁਸੀਂ ਕਿਸੇ ਦੇ ਕਰਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਨਾ ਕਰੋ। ਜਿਹੜੇ ਤੁਹਾਡੇ ਨਾਲ ਮਾੜੀ ਕਰਨਗੇ, ਤੁਹਾਡੇ ਪ੍ਰਤੀ ਮਾੜੀ ਭਾਵਨਾ ਰੱਖਦੇ ਨੇ, ਪਰਮਾਤਮਾ ਉਹਨਾਂ ਨੂੰ ਆਪੇ ਸਜ਼ਾ ਜ਼ਰੂਰ ਦੇਵੇਗਾ। ਕਿਸੇ ਦੇ ਕਰਕੇ ਆਪਣੀ ਜ਼ਿੰਦਗੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ, ਉਹ ਆਪੇ ਭੁਗਤਣਗੇ ਜਿਹੜੇ ਤੁਹਾਡੇ ਨਾਲ ਮਾੜੀ ਕਰਕੇ ਗਏ ਨੇ। ਜੇ ਤੁਸੀਂ ਆਪਣੀ ਜਗ੍ਹਾ ਤੇ ਠੀਕ ਸੀ, ਫਿਰ ਤੁਸੀਂ ਆਪਣੀ ਜ਼ਿੰਦਗੀ ਨੂੰ ਕਿਸੇ ਵੀ ਤਰੀਕੇ ਦੇ ਨਾਲ ਖਰਾਬ ਨਾ ਕਰੋ। ਇਸ ਗੱਲ ਨੂੰ ਆਪਾਂ ਇਦਾਂ ਹੀ ਪੋਜ਼ਿਟਿਵ ਦੇਖਣਾ ਕਿ ਇਸ ਮਾੜੇ ਇਨਸਾਨ ਤੋਂ ਤੁਹਾਡਾ ਖਹਿੜਾ ਛੁੱਟ ਗਿਆ ਸਮੇਂ ਸਿਰ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਹਰ ਸਮੇਂ ਪੋਜ਼ਿਟਿਵ ਸੋਚੋ ਤੇ ਨੈਗੇਟਿਵਿਟੀ ਨੂੰ ਆਪਣੇ ਵਿੱਚੋਂ ਬਾਹਰ ਕੱਢ ਦਿਓ, ਤਾਂ ਕਿ ਤੁਹਾਡੀ ਜਿਹੜੀ ਜ਼ਿੰਦਗੀ ਹੈ ਉਹ ਵਧੀਆ ਬਤੀਤ ਹੋ ਸਕੇ। ਸੋ ਅੱਜ ਦੀ ਵੀਡੀਓ ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।